ਹਾਂਜੀ ਕਿਸਾਨ ਵੀਰੋ ਸਵਾਗਤ ਆ ਤੁਹਾਡਾ ਆਪਣੇ YouTube ਚੈਨਲ ਬਾਬਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗਸੇ ਲੈ ਲੈ ਕੇ ਆਂ ਜੀ ਇੱਕ ਬੈੜਾ ਬਈ ਸੂਈ ਸਵਾਈ ਤੇ ਇੱਕ ਬੂਰੀ ਝੋਟੀਆ ਬਈ ਟੋਕੜ ਗੱਬਣ ਆਓ ਪੁੱਛ ਲੈਨੇ ਬਾਈ ਟੋਟੇਲ ਬਾਈ ਜਿਸ ਸਸੀ ਕਾਲ ਸਸੀ ਹਾਂ ਜੀ ਹੋ ਠੀਕ ਹੋ ਵਧੀਆ ਵਧੀਆ ਬਈ ਨਾਮ ਤੇ ਐਡਰੈਸ ਬੋ ਨਾਮ ਜਸ਼ਵਿੰਦਰ ਸਿੰਘ ਹੈ ਪਿੰਡ ਜੌਂ ਜਿਲ੍ਹਾ ਪਟੈਂਡਾ ਤਸਵੀਰ ਰਾਂਪਰਾਪੁਰ ਨੇੜੇ ਪਿੰਡ ਬਈ ਨੇੜੇ ਵੀਰੇ ਆਪਾਂ ਨੂੰ ਮੰਨ ਲੈ 10 ਕਿਲੋਮੀਟਰ ਰਾਂਪਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਾਂ ਪਰ ਰਹਿ ਜਾਂਦਾ ਮੋਬਾਈਲ ਨੰਬਰ ਬੋ 987022 32147 ਠੀਕ ਹੈ ਭਾਈ ਭਾਈ ਜਿਹੜੇ ਪਹਿਲੇ ਨੰਬਰ ਦੇ ਵਹਿੜ ਦੇ ਨੇ ਕਿਹੜਾ ਸੂਸ ਹੋਇਆ ਇਹ ਦੂਜਾ ਸੂਇ ਹੈ ਡਾਕਟਰ ਕਦੋਂ ਸੂਈ ਹੈ ਭਾਈ ਇਹਨੂੰ ਸੂਈ ਨੂੰ ਅਜਮਾਣਾ 6ਵੇਂ 7ਵੇਂ ਦਿਨਾਂ ਨਾਲ ਡਾਕਟਰ ਬੱਚਾ ਕੀ ਹੈ ਜੀ ਮੱਛਾ ਭਾਈ ਮਗਰ ਬੱਚਾ ਦੇ ਬਾਕੀ ਡੰਡੀ ਠੰਡੀ ਡਾਕਟਰ ਲੈ ਜਿਵੇਂ ਮਰ ਜੇ ਵੈਸੇ ਕੋਈ ਨਹੀਂ ਕਹਿਣਾ ਕੋਈ ਠੰਡੀ ਸੀਲ ਕਿਵੇਂ ਮਰ ਜੀ ਥੱਲੇ ਠੰਡੀ ਲੇਵਾ ਦੇਖਣਾ ਹਾਂ ਲੇਵਾ ਨੂੰ ਉਪਰ ਰੱਖਾ ਰਿਹਾ ਮਾਲ ਦਾ ਬਹੁਤ ਸੋਹਣਾ ਆਰਡਰ ਲੈ ਪੰਡ ਵਾਲਾ ਲੇਵਾ ਲੱਗਿਆ ਕਰਵਾ ਠੰਡੀ ਹੈ ਡਾਕਟਰ ਤੇ ਪਾਸੇ ਬਹਿ ਕੇ ਧਾਰਾ ਮਾਰੀ ਗੱਲ ਤੇ ਪਾਸੇ ਬਹਿ ਕੇ ਬਾਈ ਨੇ ਧਾਰਾ ਮਾਰ ਕੇ ਕੋਈ ਚੱਕਰੀ ਨਹੀਂ ਕਹਿਣਾ ਕੋਈ ਚਵਾਈ ਬੜੀ ਚੰਗੀ ਹੈ ਨਾ ਮਾੜੀ ਠੰਡੀ ਹੈ ਮੋਟਾ ਮੋਟਾ ਚੋਣਾ ਜਿਵੇਂ ਮਰਜ਼ੀ ਚਵੇ ਚੱਲ ਤੇ ਥਾਣ ਦੇ ਕੋਲ ਗਿਆ ਬੜਾ ਕਮਾਲ ਦਾ ਥਾਣਾ ਗੁਲਾਬੀ ਥਾਣ ਮੁਠੀ ਵਾਲਾ ਥਾਣ ਕੱਲਾ ਕੱਲਾ ਥਾਣ ਮਾੜੀ ਚਵਾਈ ਹੈ ਡਾਕਟਰ ਨੇ ਆਏ ਵਾਲੀ ਚੰਗੇ ਜਰਸੀ ਹੈ ਡਾਕਟਰ ਪਿਆ ਵਾਲੀ ਕਿੰਨਾ ਕੁ ਦੁੱਧ ਤਿਆਰ ਆ ਭਾਈ ਹਾਂ ਦੁੱਧ ਹੁਣ ਡਾਕਟਰ ਸਹੀ ਕੰਡੇ ਵਾਲ ਠੀਕ ਹੈ ਭਾਈ ਦੋ ਦੇ ਦਊਗੀ 20 ਕਿਲੋ ਖੱਲਾ ਪੇੜ ਠੀਕ ਹੈ ਭਾਈ ਆਰਡਰ ਬੜਾ ਕਮਾਲ ਆ ਹਾਂ ਲੈ ਵਾ ਉਹ ਤਾਂ ਥਣ ਬੜਾ ਜੰਗਾ ਲੱਗਦਾ ਡਾਕਟਰ ਸਹੀ ਗੱਲ ਆ ਖੋਲ ਦੇ ਭਾਈ ਤੋੜ ਕੇ ਦਿਖਾ ਪਤਾ ਚਵਾਈ ਇੱਕ ਨੰਬਰ ਆ ਪੁੱਠੇ ਪਾਸੇ ਬਹਿ ਕੇ ਬਾਈ ਨੇ ਧਾਰਾ ਮਾਰਤੀਆਂ ਜਿਵੇਂ ਮਰਜੀ ਚੋਈ ਚੱਲ ਕੋਈ ਚੱਕਲੇ ਨਹੀਂ ਆਂਡਾ ਵਾਲੇ ਵਗਰਮ ਵਾਲੀ ਦਾ ਤਿਆਰ ਕਰਿਆ ਫੇਸ ਬੜਾ ਚੰਗਾ ਬ੍ਰੀਡ ਦੇਖੋ ਬ੍ਰੀਡ ਇੱਕ ਨੰਬਰ ਆ ਥਣ ਇੱਕ ਨੰਬਰ ਆ ਗੁਲਾਬੀ ਥਣ ਕੱਲਾ ਕੱਲਾ ਥਾਂ ਤੋੜਾ ਦੇਖੋ ਕਰਮਾ ਇਹਦਾ ਕੀ ਆ ਬਾਤ ਆ ਭਾਈ ਆ ਜਾ ਪੁੱਤ ਲੇਵਾ ਬਹੁਤ ਹਨਾ ਕਰ ਹਾਂ ਲੇਵਾ ਤੇ ਥੰਥੁੰਨ ਤਾਂ ਬੜਾ ਕੰਡਰੈਕਟਰ ਵੀ ਬਾਕੀ ਨਾ ਗਰਮੀ ਮੰਨੇ ਨਾ ਬੇੜੇ ਦੇ ਬਿਚਾਰੇ ਖੜਿਆ ਕਿ ਭਾਰਾ ਮਾਰਦੇ ਲੈ ਲੈ ਇੱਥੇ ਖੜਾ ਲਈ ਬਾਈ ਨੇ ਮੋਟਾ ਮੋਟਾ ਚੋਨਾ ਜਿਵੇਂ ਮਰਜ਼ੀ ਚੋਈ ਚੱਲ ਕੋਈ ਚੱਕਰੀ ਨਹੀਂ ਕਿਹੜਾ ਕਰਮ ਵਾਲੀ ਨੇ ਕੋਈ ਨਹੀਂ ਲੈ ਬੜੀ ਚੰਗੀ ਜਵਾਈ ਆ ਹਾਂ ਬੇੜੇ ਦੇ ਬਿਚਾਰੇ ਖੜਿਆ ਕੰਡਰੈਕਟਰ ਲੈ ਕੋਈ ਬਾਈ ਮੰਨ ਕੇ ਜ਼ਿਆਦਾ ਨਿਆਣਾ ਨਹੀਂ ਲੱਗਦਾ ਆ ਖੜੀ ਹੈ ਬੇੜੇ ਦੇ ਬਿਚਾਰੇ ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਕੀ ਬਾਤ ਹੈ ਜਿਵੇਂ ਮਰਜ਼ੀ ਬੜੀ ਚੰਗੀ ਜਵਾਈ ਆ ਬਾਈ ਹਾਂ ਹਾਂ ਬਾਕੀ ਤੌਫ ਹੈ ਆ ਗਰਮੀਆਂ ਬਾਕੀ ਠੰਡੀ ਰੋੰਡੀ ਬੜੀ ਆ ਡਾਕਟਰ ਤੇ ਮੁੱਲ ਬਈ ਜੈ ਜਰ ਡਾਕਟਰ ਬਈ ਮੁੱਲ ਕਰਾ ਹੁਣ 85 ਕਰਾ ਲੈ 90 ਕਰਾ ਲੈ ਕੁਛ ਕਰਾ ਲੈ ਠੀਕ ਆ 75000 ਦੀ ਬੱਸੀ ਦੇ ਦਾਂਗੇ ਚੱਕ ਬਈ 75000 ਦੀ ਬਾਈ ਕਹਿੰਦਾ ਵੜ ਦੇ ਦਾਂਗੇ ਮੁੱਲ ਲੋਕਾਂ ਨੂੰ 10000 ਦਾ ਫਰਕ ਕਰਾ ਲਟ ਲੈ ਦਵਾਰੇ ਧਾਰਾ ਮਾਰ ਦੇ ਨੇ ਆਪਾਂ ਬਹਿ ਗਏ ਕੋਈ ਬੱਚੇ ਨਹੀਂ ਛੱਡਿਆ ਠੀਕ ਆ ਲੈ ਲੈ ਬੌਲੀ ਠੰਡੀ ਆ ਮਰਜ਼ੀ ਧਾਰਾ ਮਾਰੀ ਚੱਲ ਕੋਈ ਚੱਕ ਰੇ ਨਹੀਂ ਕਹਿਣਾ ਗਰਮ ਵਾਲੀ ਨੇ ਕੁਛ ਵੀ ਨਹੀਂ ਲੈ ਇੱਧਰ ਬਈ ਪੁੱਤ ਆ ਜਾ ਵਾਕ ਬਹਿ ਗਿਆ ਉਧਰ ਪਾਸੇ ਦੋਨੇ ਪਾਸੇ ਬਹਿ ਗਏ ਲੈ ਦੋਨੇ ਪਾਸੇ ਬਹਿ ਗਏ ਲੈ ਜਵਾਕ ਬਾਤ ਜਵਾਕ ਬੈਠੇ ਰਹਿਣ ਕੋਈ ਚੱਕਰੀ ਲੈ ਲੈ ਜਵਾਕ ਦਾ ਨਾਮ ਅਰੀਨ ਰਾਈਟ ਪਰ ਦਿੱਤੇ ਗਿਆ ਭਾਈ ਜਵਾਕ ਵੀ ਆਏ ਦੋਨੇ ਬੈਗੇ ਨਾਲੇ ਜਵਾਕ ਹਾਂ ਬਸ ਭਾਈ ਉੱਠ ਖੜੋ ਬਸ ਕਰੋ ਭਾਈ ਬਸ ਕਰੋ ਲੈ ਠੰਡੀ ਢੂੰਡੀ 1 ਨੰਬਰ ਠੰਡੀ ਸੀਲ ਹੈ ਜਿਵੇਂ ਮਰਜੀ ਤਾਰਾ ਮਰੀ ਚੱਲ ਮੁੱਲ ਵੀ ਜਾਇਜ਼ ਹੈ 75000 ਰੁਪਏ ਮਾਨਦਨ ਹੋ ਜਾਊਗਾ ਭਾਈ ਮੌਕੇ ਤੇ ਤੇ ਇਧਰੋਂ ਥਾਣੇ ਦੇ ਬਾਰੇ ਦਿਖਾ ਹਾਂ ਥਾਂ ਦਿਖਾ ਦੇ ਦਵਾਰਿਆ ਕੀ ਬਾਤ ਆ ਯਾਰ ਇੱਕ ਨੰਬਰ ਵੜਾ ਹਣ ਹਾਂ ਅੱਗੇ ਬੀ ਚੋਟੀ ਟੋਕੜ ਗੱਬਣਾ ਇਹ ਟੋਕੜ ਗੱਬਣਾ ਡਾਕਟਰ 2 ਢਾਈ ਮਹੀਨਿਆਂ ਦੀ ਗੱਬਣਾ ਚੱਕ ਬਾਸ ਅਗਲਾ ਡਾਕਟਰ ਨਾਲ ਲਿਆਵੇ ਓਕੇ 5 ਕਿਲੋ ਦੱਦਾ ਉਹਦੇ 6 ਕਿਲੋ ਆਪਾਂ 5 ਕਿਲੋ ਦੇਣੀ ਆ ਡਾਕਟਰ ਠੀਕ ਹੈ ਭਾਈ ਥਣ ਬੜਾ ਕੰਮ ਹਾਂ ਥਣ ਉਹਦਾ ਬਹੁਤ ਚੰਗਾ ਚੋਟੀ ਹਾਂ ਇੱਕ ਨੰਬਰ ਵਾਲਾ ਇਕੱਲਾ ਇਕੱਲਾ ਥਣ ਮੁਠੀ ਵਾਲਾ ਥਣ ਚਵਾਈ ਚੂਈ ਕਿਵੇਂ ਆ ਚਵਾਈ ਚੂਈ ਇੱਕ ਨੰਬਰ ਡਾਕਟਰ ਚੋਟੀ ਚੰਗੀ ਆ ਨਾ ਹਾਂ ਝੋਟੀ ਬਹੁਤ ਚੰਗੇ ਬੂਰੀ ਆ ਬਾਕੀ ਡਾਕਟਰ ਹਾਂ ਫੇਸ ਬੜਾ ਚੰਗਾ ਸਿੰਘ ਚੰਗਾ ਕੱਦ ਚੰਗਾ ਤੋੜ ਦੇ ਮੈਂ ਬਾਕੀ ਬੂਰੀ ਆ ਭਾਈ ਬੂਰੀ ਤਾਂ ਮਿਲਦੀ ਬਹੁਤ ਘੱਟ ਆ ਪੂਰੀ ਘੱਟੀ ਮਿਲਦੀ ਆ ਯਾਰ ਬਹੁਤ ਘੱਟ ਮਿਲਦੀ ਆਗੀ ਹਣਾ ਮੰਗ ਬਹੁਤ ਆ ਇਹਦੀ ਹੁਣ ਤਾਂ ਵੀ ਮਿਲਦੀ ਆ ਪੂਰੀ ਤਾਂ ਹਾਂ ਮੰਗ ਫੁੱਲ ਆ ਹਣਾ ਇਹਦਾ ਡਾਕਟਰ ਬੂਰੀ ਰੱਖਣੀ ਉਹ ਬੂਰੀ ਲਊਗਾ ਸਹੀ ਆ ਭਾਈ ਸਹੀ ਆ ਮੁੱਲ ਕੀ ਆ ਭਾਈ ਜਾਇਜ਼ ਜਦਾ ਡਾਕਟਰ ਇਹਦਾ ਵੀ ਮੁੱਲ ਕਰਾਉਣ ਨੂੰ ਕੋਸ ਕਰਾ ਲੈ ਠੀਕ ਆ ਜਾਸਸੀ ਕਰਾ ਲੈ 90 ਕਰਾ ਲੈ ਹੂੰ ਇਹ 7000 ਰੁਪਏ ਲੈਣੇ ਆ ਠੀਕ ਆ ਬਾਈ 73000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ ਟੋਕੜ ਗੱਬਣਾਗੀ ਬਾਈ ਛੋਟੀ ਚੰਗੀ ਆ ਪੂਰੀ ਆ ਬਾਕੀ ਕੱਦ ਕੋ ਤਾਂ ਮੋੜਾ ਜੋ ਚੌੜੀ ਜੁੜੀ ਹੋਰ ਹੈਗਾ ਇੱਥੇ ਕੱਦ ਵੀ ਚੰਗਾ ਸਹੀ 4 ਹੋ ਗਿਆ 2 ਲੱਖ ਦੀ ਛੋਟੀ ਹੈਗੀ ਹੂੰ ਮਿਲਦੀ ਗਾੜੀ ਤੇ ਬਾਈ ਮਿਲਦੀ ਝਾੜ ਤੇ ਝਾੜ ਦੀ ਮੁੱਟੀ ਸਿੱਟਿਆ ਵਾਲਾ ਤੇ ਬਾਈ ਜਿਵੇਂ ਜਮਾ ਓਕੇ ਆ ਡਾਕਟਰ ਓਕੇ ਬਾਈ ਠੀਕ ਹੈ ਬਾਈ ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆ ਬਈ ਬਾਈ ਨਾਲ ਕਨੈਕਟ ਕਰ ਲੈ ਬਸ ਪੁੱਤੋ ਧੰਨਵਾਦ ਬਾਈ